ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ, ਆਪਾਂ ਲੱਗੇ ਸੀ ਵਿਹੜਾ ਸੁੰਬਰਨ ਤੇ ਬਾਕੀ ਆਪਣੇ ਕਮਰੇ ਕੁਮਰੇ ਹਲੇ ਰਹਿੰਦੇ ਸੀ ਸੁੰਬਰਨੇ। ਮੈਂ ਕਿਹਾ ਚੱਲ ਪਹਿਲਾਂ ਵਿਹੜਾ ਸੁੰਬਰ ਲੈਂਦੀ ਹਾਂ, ਵਿਹੜਾ ਸੁੰਬਰਨ ਤੋਂ ਬਾਅਦ ਫਿਰ ਆਪਾਂ ਮੱਝਾਂ ਦਾ ਕਰਾਂਗੇ। ਲਓ ਜੀ, ਪਹਿਲਾਂ ਆਪਾਂ ਵਿਹੜਾ ਸੁੰਬਰ ਲਈਏ। ਲਓ ਜੀ, ਆਪਾਂ ਵਿਹੜਾ ਸੁੰਬਰਤਾ ਸੀਗਾ। ਵਿਹੜਾ ਸੁੰਬਰਨ ਤੋਂ ਬਾਅਦ ਆਪਾਂ ਕਮਰੇ ਵੀ ਸੁੰਬਰਤੇ ਸੀਗੇ। ਕਮਰੇ ਸੁੰਬਰ ਕੇ ਫਿਰ ਮੈਂ ਇੱਧਰ ਆ ਗਈ ਸੀਗੀ। ਆਪਣਾ ਉੱਧਰ ਸੁੰਬਰਨੇ ਦਾ ਨਿਬੜ ਗਿਆ ਸੀ, ਫਿਰ ਇੱਧਰ ਮੈਂ ਮੱਝਾਂ ਵੱਲ ਆ ਗਈ ਸੀਗੀ। ਤੇ ਮੱਝਾਂ ਵੱਲ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਪਹਿਲਾਂ ਗੋਹਾ ਚੱਕ ਲੈਂਦੀ ਹਾਂ, ਮੱਝਾਂ ਨਲਾਉਣੀਆਂ ਸੀਗੀਆਂ। ਮੈਂ ਕਿਹਾ ਚੱਲ ਪਹਿਲਾਂ ਗੋਹਾ ਚੱਕ ਲੈਂਦੀ, ਫਟਾਫਟ ਗੋਹਾ ਚੱਕ ਲੈਂਦੀ ਹਾਂ, ਕਿਉਂਕਿ ਕਈ ਵਾਰੀ ਐਵੇਂ ਆ ਮੌਸਮ ਖਰਾਬ ਆ, ਫਿਰ ਲਾਈਟ ਭੱਜ ਜਾਂਦੀ ਆ। ਮੈਂ ਕਿਹਾ ਚੱਲ ਪਹਿਲਾਂ ਗੋਹਾ ਚੱਕ ਲੈਂਦੀ ਹਾਂ, ਫਿਰ ਨਲਾਉਂਗੀ ਮੱਝਾਂ ਨੂੰ। ਲਓ ਜੀ, ਪਹਿਲਾਂ ਆਪਾਂ ਗੋਹਾ ਚੱਕ ਲਈਏ। ਲਓ ਜੀ, ਗੋਹਾ ਆਪਾਂ ਚੱਕ ਲਿਆ ਸੀਗਾ। ਗੋਹਾ ਚੱਕਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਮੱਝਾਂ ਨੂੰ ਨਲਾਉਣ। ਫਰਸ਼ 'ਤੇ ਰੜਕਾ ਮਾਰਨਾ ਰਹਿੰਦਾ ਸੀਗਾ ਹਲੇ। ਮੈਂ ਕਿਹਾ ਚੱਲ ਪਹਿਲਾਂ ਮੱਝਾਂ ਨੂੰ ਨਲਾਉਂਗੀ, ਮੱਝਾਂ ਨੂੰ ਨਲਾ ਕੇ ਫਿਰ ਫਰਸ਼ 'ਤੇ ਰੜਕਾ ਮਾਰਾਂਗੇ। ਲਓ ਜੀ, ਪਹਿਲਾਂ ਆਪਾਂ ਮੱਝਾਂ ਨੂੰ ਨਲਾ ਲਈਏ।
ਲਓ ਜੀ, ਮੱਝਾਂ ਆਪਾਂ ਨਲ੍ਹਾ ਲਈਆਂ ਸੀਗੀਆਂ। ਮੱਝਾਂ ਨਲ੍ਹਾਉਣ ਤੋਂ ਬਾਅਦ ਫਿਰ ਮੈਂ ਮੱਝ ਨੂੰ, ਜਿਹੜੀ ਸੱਜਰ ਸੂਈ ਮੱਝ ਆ, ਉਹਨੂੰ ਮੈਂ ਗੁੜ ਸੂੰਹ ਲੱਗ ਗਈ ਪਾਉਣ। ਅਤੇ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਸੀਗਾ, ਪੀਸ ਲਿਆ ਸੀਗਾ ਅਤੇ ਫਿਰ ਉਹਦੇ ਵਿੱਚ ਮੈਂ ਗੁੜ ਸੂੰਹ ਪਾਉਣ ਮਤਲਬ ਕਿ ਸੂੰਹ 'ਤੇ ਥੋੜ੍ਹੀ ਜਿਹੀ ਹਾਲਿਓ ਪਾਈ, ਕਿਉਂਕਿ ਸੂੰਹ ਅਤੇ ਹਾਲਿਓ ਮੈਂ ਇਕੱਲੀ ਨਹੀਂ ਪਾਉਂਦੀ ਹੁੰਦੀ, ਕਿਉਂਕਿ ਫਿਰ ਖਾਂਦੀ ਨਹੀਂ ਹੈਗੀ, ਕੁੜੱਤਣ ਮੰਨਦੀ ਆ। ਇਹਦੇ ਕਰਕੇ ਵਿੱਚ ਮੈਂ ਗੁੜ ਪਾ ਦਿੰਦੀ ਹਾਂ, ਮਿੱਠੇ ਦੇ ਲਾਲਚ ਨੂੰ ਫਿਰ ਉਹ ਖਾ ਲੈਂਦੀ ਆ। ਅਤੇ ਬਾਕੀ ਆਪਣੀ ਖਲ ਵੀ ਨੇੜੇ ਭਿਉਂਤੀ ਹੋਈ ਸੀਗੀ, ਇਹ ਵੀ ਆਪਾਂ ਪਾਉਂਦੇ ਹੁੰਦੇ ਹਾਂ। ਇਹ ਤਾਂ ਮੈਂ ਸਵੇਰੇ ਸਾਝਰੇ, ਮਤਲਬ ਕਿ ਕਈ ਵਾਰੀ ਤਾਂ ਸਵੇਰੇ ਸਾਝਰੇ ਹੀ ਭਿਉਂ ਜਾਂਦੀ ਹੁੰਦੀ ਜਿਹੜੇ ਟਾਈਮ ਉੱਠਦੀ ਹੁੰਦੀ ਹਾਂ, ਅਤੇ ਕਈ ਵਾਰੀ ਮੈਂ ਰਾਤ ਨੂੰ ਭਿਉਂ ਕੇ ਰੱਖਦੀ ਹੁੰਦੀ ਹਾਂ। ਹੁਣ ਇੱਕ ਦੋ ਦਿਨ ਹੋ ਗਏ, ਹੁਣ ਤਾਂ ਮੈਂ ਸਵੇਰੇ ਸਾਝਰੇ ਭਿਉਂ ਕੇ ਰੱਖ ਜਾਂਦੀ ਹਾਂ, ਜਿਹੜੇ ਟਾਈਮ ਆਪਾਂ ਸਾਝਰੇ ਸਾਝਰੇ ਉੱਠਦੇ ਹਾਂ, ਅਤੇ ਮਗਰੋਂ ਮਤਲਬ ਕਿ ਵੀ ਘੰਟਾ ਡੇਢ ਘੰਟਾ ਬਾਅਦ ਫਿਰ ਮੈਂ ਇਹਨੂੰ ਮੱਝ ਨੂੰ ਪਾ ਦਿੰਦੀ ਹਾਂ। ਅਤੇ ਬਾਕੀ ਜਿਹੜੀ ਆ ਖਲ ਸੂੰਹ ਰਹਿੰਦੀ ਜਿਹੜੀ ਪਾਉਂਦੀ ਹੁੰਦੀ ਹਾਂ, ਕਈ ਵਾਰੀ ਤਾਂ ਮੈਂ ਅੱਗੇ ਤਾਂ ਸਾਝਰੇ ਸਾਝਰੇ ਪਾ ਦਿੰਦੀ, ਜਦੋਂ ਮੱਝ ਚੋਂਦੀ ਸੀਗੀ ਜਦੇ ਪਾ ਦਿੰਦੀ ਸੀ, ਕਿਉਂਕਿ ਫਿਰ ਹੁਣ ਵੀ ਬੱਚਿਆਂ ਨੂੰ ਰੋਟੀ ਵੀ ਪਕਾਉਣੀ ਹੁੰਦੀ ਹੈ, ਬੱਚੇ ਸਕੂਲ ਵੀ ਜਾਂਦੇ ਆ, ਇਹਦੇ ਕਰਕੇ ਥੋੜ੍ਹਾ ਕੁ ਵੇਲਾ ਹੋ ਜਾਂਦਾ। ਚੋ ਤਾਂ ਮੈਂ ਜਦੋਂ ਸਾਝਰੇ ਸਾਝਰੇ ਲੈਂਦੀ ਹਾਂ ਅਤੇ ਪਾਉਂਦੀ ਮਗਰੋਂ ਹੁੰਦੀ ਹਾਂ, ਜਦੋਂ ਨਿਆਣੇ ਚਲੇ ਜਾਂਦੇ ਆ, ਰੋਟੀ ਪਾਣੀ ਪਕਾ ਖਿਲਾ ਕੇ ਫਿਰ ਮਗਰੋਂ ਪਾਉਂਦੀ ਹੁੰਦੀ ਹਾਂ, ਕਿਉਂਕਿ ਫਿਰ ਉਸ ਟਾਈਮ ਮਤਲਬ ਕਿ ਟਾਈਮ ਵੀ ਨਹੀਂ ਲੱਗਦਾ, ਇਸ ਕਰਕੇ। ਲਓ ਜੀ, ਆਪਣਾ ਉੱਧਰ ਨਿਬੜ ਗਿਆ ਸੀਗਾ ਅਤੇ ਹੋ ਗਿਆ ਸੀ 3-4 ਕੁ ਵਜੇ ਦਾ ਟਾਈਮ। ਫਿਰ ਮੈਂ ਲੱਗ ਗਈ ਸੀਗੀ ਬੱਚੇ ਦੀ, ਮਤਲਬ ਕਿ ਬੇਟੇ ਦੀ ਸ਼ਰਟ ਨੂੰ ਬਟਨ ਲਾਉਣ। ਸਕੂਲ ਦੀ ਸ਼ਰਟ ਨੂੰ ਬਟਨ ਮਤਲਬ ਕਿ ਟੁੱਟਿਆ ਹੋਇਆ ਸੀਗਾ, ਸ਼ਰਟ ਦਾ ਬਟਨ ਟੁੱਟਿਆ ਹੋਇਆ ਸੀ, ਮੈਂ ਉਹ ਲਾਉਣ ਲੱਗ ਗਈ ਸੀ। ਇੱਕ ਦੋ ਦਿਨ ਹੋ ਗਏ ਰੌਲਾ ਪਾਉਂਦੇ ਨੂੰ, ਕਹਿੰਦਾ ਸੀ ਕਿ ਮੰਮੀ ਬਟਨ ਲਾ ਦੇ, ਮੇਰਾ ਰੋਜ਼ ਨਹੀਂ ਸੀ ਯਾਦ ਰਹਿੰਦਾ, ਮੈਂ ਰੋਜ਼ ਭੁੱਲ ਜਾਂਦੀ ਸੀ। ਮੈਂ ਕਿਹਾ ਚੱਲ ਅੱਜ ਪਹਿਲਾਂ ਬਟਨ ਹੀ ਲਾਉਂਦੀ ਹਾਂ, ਫਿਰ ਹੋਰ ਕੰਮ ਕਰਦੀ ਹਾਂ। ਲਓ ਜੀ, ਪਹਿਲਾਂ ਆਪਾਂ ਸ਼ਰਟ ਨੂੰ ਬਟਨ ਲਾ ਦਈਏ, ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਉੱਧਰ ਆਪਣਾ ਨਿਬੜ ਗਿਆ ਸੀਗਾ, ਫਿਰ ਮੈਂ ਇੱਧਰ ਆ ਗਈ। ਇੱਧਰ ਆ ਕੇ ਲੱਗ ਗਈ ਸੀਗੀ ਮੈਂ ਕੰਸ 'ਤੇ ਭਾਂਡੇ ਚਿਣਨ। ਕੰਸ 'ਤੇ ਭਾਂਡੇ ਚਿਣ ਲਈਏ ਅਤੇ ਬਾਕੀ ਆਪਾਂ ਰਸੋਈ ਦੀ ਸਾਫ਼ ਸਫਾਈ ਕਰ ਦਈਏ। ਲਓ ਜੀ, ਆਪਾਂ ਪਹਿਲਾਂ ਕੰਸ 'ਤੇ ਭਾਂਡੇ ਚਿਣ ਦਈਏ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੀ ਕਿਸੇ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਧੰਨਵਾਦ ਜੀ।